ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਗੱਲਬਾਤ ਕਰਦੇ ਸੀ ਦੋਸਤੋ ਦਸਮ ਗ੍ਰੰਥ ਸਾਹਿਬ ਦੇ ਵਿੱਚ ਚਰਿੱਤਰ ਲਿਖੇ ਮਹਾਰਾਜ ਨੇ ਜਿਹੜੇ, ਉਹਨਾਂ ਦੇ ਬਾਰੇ। ਸੋ ਦੋਸਤੋ, ਤੁਸੀਂ ਚਰਿੱਤਰ ਸੁਣ ਚੁੱਕੇ ਹੋ ਤਿੰਨ ਤੇ ਉਹਨਾਂ ਦੀ ਵਿਆਖਿਆ ਵੀ ਸੁਣ ਚੁੱਕੇ ਹੋ। ਹੁਣ ਅੱਗੇ ਗੱਲ ਕਰਾਂਗੇ ਚੌਥੇ ਚਰਿੱਤਰ ਦੇ ਬਾਰੇ। ਸੋ ਅੱਜ ਦੀ ਵੀਡੀਓ ਬੜੀ ਜਾਣਕਾਰੀ ਭਰਪੂਰ ਹੈ, ਬੜੀ ਦਿਲਚਸਪ ਜਾਣਕਾਰੀ ਮਿਲਣੀ ਹੈ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਸੁਣਿਓ ਸਾਰੀ ਨੂੰ ਧਿਆਨ ਨਾਲ ਤੇ ਗ੍ਰਹਿਣ ਕਰਿਓ ਸਿੱਖਿਆ ਨੂੰ। ਤਾਂ ਦੋਸਤੋ, ਵੀਡੀਓ ਸਾਰੀ ਸੁਣਿਓ, ਐਂਡ ਤੱਕ ਸੁਣਿਓ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਤਾਂ ਹੁਣ ਚੌਥੇ ਚਰਿੱਤਰ ਦੀ ਗਾਥਾ ਬੜੀ ਸੰਖੇਪ ਵਾਲੀ ਪਰ ਗੂੜ੍ਹੇ ਉਪਦੇਸ਼ ਨਾਲ ਭਰੀ ਹੋਈ ਹੈ ਤੇ ਰਹੱਸ ਤੇ ਆਤਮਕ ਹੈ ਕਿ ਇੱਕ ਮਹਾਨੰਦ ਮੁਰਦਾਰ ਨਾਮ ਦੇ ਕਮਜ਼ੋਰ, ਇੱਕ ਅੱਖੋਂ ਕਾਣੇ ਤੇ ਬੁੱਢੇ ਆਦਮੀ ਦੀ ਬਹੁਤ ਹੀ ਸੁੰਦਰ, ਰੂਪਵਾਨ ਪਰ ਚਰਿੱਤਰਹੀਣ ਇਸਤਰੀ ਸੀਗੀ, ਜਿਹਨੂੰ ਅਤਿਅੰਤ ਕਲੇਸ਼ਣ ਮਤਲਬ ਕਿ ਕਲਹੀ ਪ੍ਰਿਆ ਹੋਣ ਕਰਕੇ ਲੋਕ ਘੁਰਕਣੀ ਆਖਦੇ ਸੀ। ਉਸ ਛਨਾਲ ਔਰਤ ਦੇ ਪਾਸ ਊਚ ਨੀਚ, ਛੋਟੇ ਵੱਡੇ ਹਰ ਤਰ੍ਹਾਂ ਦੇ ਵਿਭਚਾਰੀ ਬੰਦੇ ਪਹੁੰਚਦੇ ਸੀ। ਇੱਕ ਦਿਨ ਉਹ ਆਪਣੇ ਕਿਸੇ ਪ੍ਰੇਮੀ ਨਾਲ ਆਨੰਦ ਰੰਗ ਮਾਣ ਰਹੀ ਸੀ ਤੇ ਉੱਤੋਂ ਮਹਾਨੰਦ ਆ ਗਿਆ, ਉਹਦੇ ਘਰ ਵਾਲਾ। ਉਹਨੇ ਆਪਣੇ ਮਿੱਤਰ ਨੂੰ ਇੱਕ ਪਾਸੇ ਛੁਪਣ ਦਾ ਇਸ਼ਾਰਾ ਕਰਕੇ ਭੱਜ ਕੇ ਜਾ ਕੇ ਮਹਾਨੰਦ ਨੂੰ ਪਹਿਲਾਂ ਗਲਵੱਕੜੀ ਪਾਈ ਤੇ ਫਿਰ ਹੱਥਾਂ ਨਾਲ ਉਹਦੇ ਦੋਵੇਂ ਕੰਨਾਂ ਨੂੰ ਢੱਕ ਲਿਆ ਤੇ ਚੁੰਮਣ ਦੇ ਬਹਾਨੇ ਜਿਸ ਅੱਖੋਂ ਉਹਨੂੰ ਦਿਸਦਾ ਸੀ ਉਹ ਢੱਕ ਲਈ। ਤੇ ਉਹਦੇ ਇਸ ਨਾਟਕ ਨੂੰ ਦੇਖ ਕੇ ਉੱਥੇ ਪਹਿਲਾਂ ਹਾਜ਼ਰ ਕਾਮੀ ਬੰਦਾ ਸੀ ਜਿਹੜਾ ਆਇਆ ਵਾ, ਉਹ ਤੁਰਦਾ ਲੱਗਿਆ। ਉਸ ਚਲਾਕ ਚੰਚਲਾ ਨੇ ਮਹਾਨੰਦ ਨੂੰ ਕੁਝ ਨਾ ਸੁਣਨ ਦਿੱਤਾ ਤੇ ਨਾ ਹੀ ਵੇਖਣ ਦਾ ਅਵਸਰ ਦਿੱਤਾ। ਉਲਟਾ ਉਹਨੂੰ ਫੁਸਲਾ ਕੇ ਤੇ ਵਡਿਆ ਕੇ ਆਖਣ ਲੱਗੀ, ਹਾਏ ਵੇ ਸ਼ੈਲ ਛਬੀਲਿਆ ਗੱਭਰੂਆ, ਅੱਜ ਤਾਂ ਵੈਰੀਆ ਤੂੰ ਆਪਣੇ ਰੂਪ ਦੇ ਤੇਜ ਤੇ ਕਾਮ ਦਿਆਂ ਬਾਣਾਂ ਨਾਲ ਮੇਰਾ ਰੋਮ ਰੋਮ ਹੀ ਬਿੰਨਤਾ। ਮੈਂ ਕੁਰਬਾਨ ਜਾਵਾਂ, ਹੈਰਾਨ ਨਾ ਹੋਵੀਂ, ਮੈਂ ਅੱਜ ਤੇਰੇ ਹੁਸਨ ਦੀ ਚੜ੍ਹਤ ਵੇਖ ਆਪਣੇ ਆਪ ਨੂੰ ਰੋਕ ਨਹੀਂ ਸਕੀ ਤੇ ਕਮਲਿਆਂ ਵਾਂਗੂ ਤੈਨੂੰ ਆ ਕੇ ਚਿੰਬੜ ਗਈ। ਤਾਂ ਗੁਰੂ ਜੀ ਫਰਮਾਉਂਦੇ ਕਿ ਮੂਰਖ ਮਹਾਨੰਦ ਆਪਣੀ ਝੂਠੀ ਵਡਿਆਈ ਸੁਣ ਕੇ ਫੁੱਲ ਕੇ ਕੁੱਪਾ ਬਣ ਗਿਆ, ਪਰ ਉਸ ਚੰਚਲਾ ਦੀ ਕਪਟ ਭਰੀ ਚਾਲ ਨੂੰ ਸਮਝ ਨਾ ਸਕਿਆ। ਇੱਥੇ ਮਰਦ ਨੇ ਉਸ ਬੰਦੇ ਨੂੰ ਮੂਰਖ ਆਖਿਆ, ਸਮਝ ਗਏ ਵੀ ਉਹ ਚਾਲ 'ਚ ਫਸ ਗਿਆ। ਹੁਣ ਇਹਨੂੰ ਰਾਜਨੀਤੀ ਵੀ ਕਹਿ ਸਕਦੇ, ਚਾਲ 'ਚ ਫਸਣਾ ਹੋਰ ਕੀ ਹੁੰਦਾ। ਹਾਂਜੀ, ਅੱਜ ਸਾਰਾ ਕੁਝ ਇਹੀ ਤਾਂ ਹੋ ਰਿਹਾ। ਹੁਣ ਸਿਧਾਂਤ ਇਸ ਕਹਾਣੀ ਦਾ ਪਹਿਲਾਂ ਵਾਲਾ ਹੀ ਹੈ ਕਿ ਔਰਤ ਤੰਦਰੁਸਤ ਤੇ ਨੌਜਵਾਨ ਬੰਦੇ ਨੂੰ ਪਸੰਦ ਕਰਦੀ, ਨਾ ਕਿ ਰੋਗੀ ਸੋਗੀ ਕਿਸੇ ਬਲਹੀਣ ਬਿਰਧ ਮਨੁੱਖ ਨੂੰ। ਉੱਦਾਂ ਵੀ ਇਸ ਨੂੰ ਚੰਚਲਾ ਦਾ ਨਾਮ ਦਿੱਤਾ ਹੀ ਤਾਂ ਹੈ ਕਿ ਇਹ ਇੱਕੋ ਸਮੇਂ ਭਾਵੇਂ ਅਨੇਕ ਮਰਦਾਂ ਨਾਲ ਸੰਬੰਧ ਸਥਾਪਿਤ ਕਰ ਸਕਦੀ ਹੈ, ਪਰ ਇਹਦੇ ਦਿਲ ਨੂੰ ਸਮਝਣਾ ਬਹੁਤ ਔਖਾ, ਕਿਉਂਕਿ ਔਰਤ ਆਪਣਾ ਅੰਦਰਲਾ ਪਿਆਰ ਕਿਸ ਨੂੰ ਅਰਪਣ ਕਰਦੀ ਹੈ ਕੋਈ ਨਹੀਂ ਜਾਣ ਸਕਦਾ। ਮਹਾਭਾਰਤ ਦੀ ਮਹਾਨ ਨਾਇਕਾ ਦ੍ਰੋਪਦੀ ਦੀ ਕਥਾ ਪ੍ਰਸਿੱਧ ਹੈ ਕਿ ਜਦੋਂ ਪਾਂਡਵ ਸੁਰਗ ਨੂੰ ਚਾਲੇ ਪਾਉਂਦੇ ਹੈ ਤੇ ਰਾਹ 'ਚ ਉਹਨਾਂ ਦੇ ਬਰਫ਼ ਨਾਲ ਵਾਰੀ-ਵਾਰੀ ਸਰੀਰ ਗਲਣ ਲੱਗ ਜਾਂਦੇ, ਤਾਂ ਉਹ ਦੇਹੀ ਸਹਿਤ ਮਤਲਬ ਕਿ ਸਦੇਹ ਸੁਰਗ ਨਾ ਪਹੁੰਚਣ ਦਾ ਤੇ ਹਿਮਾਲਿਆ 'ਚ ਗਲ ਜਾਣ ਦਾ ਕਾਰਨ ਧਰਮ ਪੁੱਤਰ ਯੁਧਿਸ਼ਠਰ ਨੂੰ ਪੁੱਛਦੇ।
ਤਾਂ ਉਹ ਸਭ ਨੂੰ ਉਹਨਾਂ ਦੇ ਨੈਤਿਕ ਦੋਸ਼ ਦੱਸਦੇ ਨੇ। ਜਦੋਂ ਦਰੋਪਦੀ ਦਾ ਸਰੀਰ ਗਲਣ ਲੱਗਿਆ ਬਰਫ਼ 'ਚ, ਉਹਨੇ ਧਰਮ ਪੁੱਤ ਨੂੰ ਪੁੱਛਿਆ ਕਿ ਮਹਾਰਾਜ, ਮੈਂ ਤਾਂ ਆਪਣੇ ਧਰਮ ਉੱਪਰ ਸਦਾ ਦ੍ਰਿੜ ਰਹੀ ਹਾਂ, ਮੇਰੇ ਉੱਪਰ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਵੀ ਕਿਰਪਾ ਬਣੀ ਰਹੀ ਹੈ, ਤਾਂ ਫਿਰ ਮੇਰੇ ਗਲ ਜਾਣ ਦਾ ਕੀ ਕਾਰਨ ਹੈ? ਤਾਂ ਉਹਨੇ ਆਖਿਆ ਕਿ ਹੇ ਪੰਚਾਲੀ, ਭਾਵੇਂ ਸਾਡੀ ਮਾਂ ਦੀ ਆਗਿਆ ਅਨੁਸਾਰ ਤੂੰ ਸਾਨੂੰ ਪੰਜਾਂ ਨੂੰ ਹੀ ਪਤੀ ਮੰਨਦੀ ਸੀ ਤੇ ਇੱਕ ਸਾਲ ਤੱਕ ਸਾਡੇ ਵਿੱਚੋਂ ਇੱਕ ਨਾਲ ਰਹਿੰਦੀ ਸੀ, ਪਰ ਹਿਰਦੇ ਤੋਂ ਤੂੰ ਅਰਜਨ ਨੂੰ ਹੀ ਚਾਹੁੰਦੀ ਸੀ। ਸੋ ਦੇਹ ਕਰਕੇ ਤੂੰ ਭਾਵੇਂ ਕੋਈ ਪਾਪ ਨਹੀਂ ਕੀਤਾ, ਪਰ ਮਨਸਾ ਦੇ ਪਾਪ ਦਾ ਦੋਸ਼ ਤੈਨੂੰ ਅੱਜ ਲੈ ਬੈਠਿਆ। ਇਸ ਲਈ ਹਜ਼ੂਰ ਉਪਦੇਸ਼ ਕਰਦੇ ਮਹਾਰਾਜ ਕਿ ਔਰਤ ਦੇ ਪ੍ਰੇਮ ਪ੍ਰਦਾਨ ਨੂੰ ਕੋਈ ਬਿਰਲਾ ਹੀ ਸਮਝ ਸਕਦਾ। ਫਾਰਸੀ ਦਾ ਮਸ਼ਹੂਰ ਅਦੀਬ ਮੀਆਂ ਸ਼ੇਖ ਸਾਦੀ ਆਪਣੀ ਮਸ਼ਹੂਰ ਕ੍ਰਿਤੀ ਗੁਲਸਤਾਂ ਬੋਸਤਾਂ ਉਹਦੇ ਵਿੱਚ ਲਿਖਦਾ ਕਿ ਔਰਤ ਇੱਕ ਬੌਲੀ, ਮਤਲਬ ਕਿ ਪੌੜੀਆਂ ਵਾਲੇ ਖੂਹ ਵਰਗੀ ਵਸਤੂ ਹੈ, ਜਿਹਦੇ ਵਿੱਚੋਂ ਕੋਈ ਬਾਹਰ ਖੜਾ ਡੋਲ ਨਾਲ ਪਾਣੀ ਕੱਢ ਕੇ ਉਹਨੂੰ ਇਸ਼ਨਾਨ ਪਾਣ ਲਈ ਵਰਤਦਾ, ਕੋਈ ਉਹਦੇ ਕਿਨਾਰੇ ਉੱਪਰ ਨਹਾਉਣ ਧੋਣ ਦਾ ਆਨੰਦ ਲੈਂਦਾ ਤੇ ਕੋਈ ਉਹਦੇ ਐਨ ਵਿਚਾਲੇ ਜਾ ਕੇ ਟੁੱਭੀ ਮਾਰ ਕੇ ਲੁਤਫ ਭਾਵ ਅਰੇਮ ਪ੍ਰੇਮ ਆਨੰਦ 'ਚ ਮਸਤ ਹੁੰਦਾ। ਮਤਲਬ ਔਰਤ ਦੇ ਪਿਆਰ ਨੂੰ ਮੁਕੰਮਲ ਹਾਸਲ ਕਰਨਾ ਬਹੁਤ ਔਖਾ ਏ। ਦੂਜੀ ਗੱਲ, ਅੰਗਰੇਜ਼ੀ ਦਾ ਪ੍ਰਸਿੱਧ ਲਿਖਾਰੀ ਨੀਤਸ਼ੇ ਇਹ ਲਿਖਦਾ ਕਿ ਔਰਤ ਇੱਕ ਸੰਗੀਤਮਈ ਵੀਣਾ ਏ, ਇਹ ਇੱਕ ਵਿਸ਼ਾਲ ਨਦੀ ਹੈ ਤੇ ਜਾਂ ਇੱਕ ਭਿਅੰਕਰ ਨਾਗਣ। ਤੇ ਹਿੰਦੀ ਦਾ ਸ਼ਿੰਗਾਰ ਰਸ ਦਾ ਸਰਮੌਰ ਕਵੀ ਬਿਹਾਰੀ ਆਪਣੇ ਇੱਕ ਦੋਹੇ 'ਚ ਕਹਿੰਦਾ ਕਿ ਅਮੀ ਹਲਾਹਲ ਮਦ ਭਰੇ ਸ਼ਵੇਤ ਨੈਣ ਰਤਨਾਰ, ਜੀਅਤ ਮਰਤ ਝੁਕ ਝੁਕ ਪਰਤ ਜਿਹੇ ਚਿਤਵਤ ਇੱਕ ਵਾਰ। ਭਾਵ ਔਰਤ ਦੇ ਨੈਣਾਂ ਵਿੱਚੋਂ ਇੱਕੋ ਵੇਲੇ ਅੰਮ੍ਰਿਤ, ਜ਼ਹਿਰ ਅਤੇ ਸ਼ਰਾਬ ਦੀ ਵਰਖਾ ਹੁੰਦੀ ਹੈ। ਮਤਲਬ ਜਦੋਂ ਉਹ ਇੱਕ ਪਤੀਵਰਤਾ ਸਤੀ ਇਸਤਰੀ ਦੀ ਦ੍ਰਿਸ਼ਟੀ ਨਾਲ ਵੇਖਦੀ ਹੈ ਤਾਂ ਸਵਿਤਰੀ ਵਾਂਗੂ ਸਤਿਆਵਾਨ ਸਮਾਨ ਆਪਣੇ ਪਤੀਆਂ ਨੂੰ ਮੁਰਦਿਆਂ ਤੋਂ ਵੀ ਜਿਉਂਦੇ ਕਰ ਲੈਂਦੀ ਹੈ, ਮਤਲਬ ਕਿ ਜਮਰਾਜ ਤੱਕ ਨਾਲ ਟਕਰਾ ਜਾਂਦੀ। ਤੇ ਜਦੋਂ ਕ੍ਰੋਧ ਵਸ ਬ੍ਰਿੰਦਾ ਸੀਤਾ ਤੇ ਦਰੋਪਦੀ ਵਾਂਗੂ ਝਾਕਦੀ ਹੈ ਤਾਂ ਵਿਸ਼ਨੂੰ ਵਰਗਿਆਂ ਨੂੰ ਪੱਥਰ, ਰਾਵਣ ਵਰਗੇ ਚੱਕਰਵਰਤੀਆਂ ਦਾ ਸਰਬਨਾਸ਼ ਤੇ ਕੌਰਵਾਂ ਤੇ ਕੀਚਕਾਂ ਨੂੰ ਨੇਸਤੋ ਨਾਬੂਦ ਕਰ ਦਿੰਦੀ ਹੈ। ਤੇ ਉਹੀ ਨਾਰੀ ਜਦੋਂ ਪ੍ਰੇਮ ਭਰੀ ਚਿਤਵਨ ਨਾਲ ਦੇਖਦੀ ਹੈ ਤਾਂ ਪਤਾ ਨਹੀਂ ਕਿੰਨੇ ਹੀ ਰਾਂਝਿਆਂ, ਮਹੀਵਾਲਾਂ, ਮਜਨੂਆਂ ਤੇ ਫਰਿਆਦਾਂ ਨੂੰ ਪ੍ਰੇਮ ਵਿਭੋਰ ਕਰਕੇ ਦੀਵਾਨੇ ਮਸਤਾਨੇ ਤੇ ਪਰਵਾਨੇ ਆਸ਼ਿਕ ਬਣਾ ਦਿੰਦੀ ਹੈ। ਇਸ ਲਈ ਇਸ ਅਤ ਗੁੰਝਲਦਾਰ ਪਹੇਲੀ ਤੋਂ ਬਚਣ 'ਚ ਭਲਾ ਏ। ਸੋ ਇਹ ਗੁਣੀ ਗਿਆਨੀ ਲੋਕਾਂ ਦੀਆਂ ਗੱਲਾਂ। ਹੁਣ ਅੱਗੇ ਪੰਜਵਾਂ ਚਰਿੱਤਰ ਦੱਸਦੇ ਹਾਂ ਤੁਹਾਨੂੰ। ਹੁਣ ਚੌਥੇ ਦਿਨ ਦਰਬਾਰ ਦੀ ਸਮਾਪਤੀ ਉਪਰੰਤ ਰਾਜਾ ਰਾਜਕੁਮਾਰ ਹਨੂਵੰਤ ਨੂੰ ਫੇਰ ਜੇਲ੍ਹ ਮਾ ਭੇਜ ਦਿੰਦਾ ਤੇ ਪੰਜਵੇਂ ਦਿਨ ਦੀ ਸਭਾ 'ਚ ਰਾਜਕੁਮਾਰ ਨੂੰ ਫਿਰ ਹਾਜ਼ਰ ਕਰਨ ਦਾ ਹੁਕਮ ਦਿੰਦਾ। ਜਦੋਂ ਸਰਕਾਰੀ ਬੰਦੇ ਰਾਜਕੁਮਾਰ ਨੂੰ ਹੱਥਕੜੀਆਂ ਲਾ ਕੇ ਲੈ ਆਏ ਤਾਂ ਰਾਜੇ ਨੇ ਵਜ਼ੀਰ ਨੂੰ ਆਪਣਾ ਪੱਖ ਪੇਸ਼ ਕਰਨ ਲਈ ਫਿਰ ਹੁਕਮ ਦਿੱਤਾ। ਤਾਂ ਵਜ਼ੀਰ ਨੇ ਫਿਰ ਅਗਲਾ ਚਰਿੱਤਰ, ਅਗਲੀ ਕਹਾਣੀ ਇੱਦਾਂ ਸੁਣਾਈ। ਉਹ ਕਹਿੰਦਾ, ਕਿਸੇ ਜੰਗਲ ਦੇ ਵਿੱਚ ਕੋਈ ਤੰਤਰ ਮੰਤਰ ਗਿਆਤਾ ਪਖੰਡੀ ਦੰਭੀ ਜੋਗੀ ਰਹਿੰਦਾ ਸੀ। ਉਹਦੇ ਉਹਨੇ ਨਾਲ ਲੱਗਦੇ ਸ਼ਹਿਰ 'ਚ ਇੱਕ ਕਾਸੀਕਾਰ ਨਾਮ ਦੇ ਸੇਠ ਦੀ ਲੜਕੀ ਨੂੰ ਆਪਣੇ ਸ਼ਬਦ ਜਾਲ ਦੇ ਨਾਲ ਸੰਮੋਹਿਤ ਕਰਕੇ ਜੰਗਲ 'ਚ ਲਿਆਂਦਾ ਤੇ ਉਹਦੇ ਜਾਦੂ ਦੀ ਕੀਲ ਵਿੱਚ ਬੱਝੀ ਉਸ ਸੁੰਦਰ ਕੰਨਿਆ ਨੇ ਜੋਗੀ ਦਾ ਕੋਈ ਵਿਰੋਧ ਵੀ ਨਾ ਕੀਤਾ, ਸਗੋਂ ਭੋਗ ਵਿਲਾਸ ਕਰਨ ਵੇਲੇ ਉਹਦਾ ਭਰਵਾਂ ਸਾਥ ਦਿੱਤਾ। ਜੋਗੀ ਆਪਣੀ ਸਫਲਤਾ ਤੇ ਇੱਕ ਨਿਹਾਇਤ ਖੂਬਸੂਰਤ ਨਵਜੋਬਣਾ ਇਸਤਰੀ ਨੂੰ ਪਾ ਕੇ ਬੜਾ ਖੁਸ਼ ਹੁੰਦਾ ਹੈ ਤੇ ਉਹਨੇ ਇੱਕ ਵੱਡੇ ਆਕਾਰ ਵਾਲੇ ਦਰਖਤ ਨੂੰ ਮੁੱਢ ਵਿੱਚੋਂ ਵੱਢ ਕੇ ਉਹਦੇ ਅੰਦਰ ਇੱਕ ਗੁਪਤ ਕੁਟੀਆ ਬਣਾਈ ਹੋਈ ਸੀ। ਉਹਦੀ ਝੌਂਪੜੀ ਦਾ ਕੁਝ ਹਿੱਸਾ ਦਰਖਤ ਦੇ ਅੰਦਰ ਸੀ ਤੇ ਬਾਕੀ ਉਹਨੇ ਸਰਕੰਡੇ ਦਾ ਸਹਾਰਾ ਲੈ ਕੇ ਬਹੁਤ ਹੀ ਵਧੀਆ ਝੌਂਪੜੀ ਬਣਾਈ ਹੋਈ ਸੀ। ਤਾਂ ਉਸ ਲੜਕੀ ਦਾ ਨਾਮ ਸਹਿਜ ਕਲਾ ਸੀ। ਜੋਗੀ ਰੋਜ਼ਾਨਾ ਭਿੱਖਿਆ ਨੂੰ ਜਾਣ ਲੱਗਦਾ ਤਾਂ ਉਸ ਲੜਕੀ ਨੂੰ ਕੁਟੀਆ ਦੇ ਅੰਦਰ ਵਾੜ ਕੇ ਕੁਟੀਆ ਦਾ ਗੇਟ ਅੰਦਰੋਂ ਹੀ ਲਾਉਣ ਦੀ ਹਦਾਇਤ ਦੇ ਜਾਂਦਾ ਤੇ ਵਾਪਸੀ ਉੱਪਰ ਆ ਕੇ ਇੱਕ ਸ਼ਬਦ ਗਾਉਂਦਾ ਸੀ, ਜਿਹਦਾ ਭਾਵ ਸੀ ਕਿ ਰਾਜ ਕਲਾ ਨਸ਼ਟ ਹੋ ਗਈ ਹੈ ਪਰ ਸਹਿਜ ਕਲਾ ਦਾ ਕੁਝ ਨਹੀਂ ਵਿਗੜਿਆ। ਇਸ ਗੱਲ ਨੂੰ ਬੰਸਰੀ ਵਿੱਚ ਗਾ ਕੇ ਫੇਰ ਉਹ ਵਿਸ਼ੇਸ਼ ਕਿਸਮ ਦੀ ਤਾੜੀ ਮਾਰਦਾ ਸੀ, ਜੋ ਉਹਦੇ ਆਉਣ ਦਾ ਸਹੀ ਸੰਕੇਤ ਹੁੰਦਾ ਸੀ। ਪਰ ਇੱਕ ਦਿਨ ਜਦੋਂ ਉਹ ਰੋਟੀ ਮੰਗਣ ਗਿਆ ਤਾਂ ਉੱਥੋਂ ਦੇ ਰਾਜਕੁਮਾਰ ਨੇ ਉਹਨੂੰ ਵੇਖ ਲਿਆ ਤੇ ਜੋਗੀ ਉੱਪਰ ਸ਼ੱਕ ਪੈਣ ਤੇ ਰਾਜ ਦੇ ਲੜਕੇ ਨੇ ਉਹਦਾ ਪਿੱਛਾ ਕੀਤਾ। ਅਖੀਰ ਦੋਵੇਂ ਹੀ ਉੱਥੇ ਆ ਪਹੁੰਚੇ ਜਿੱਥੇ ਜੋਗੀ ਦੀ ਕੁਟੀਆ ਬਣਾਈ ਹੋਈ ਸੀ। ਜਦੋਂ ਜੋਗੀ ਨੇ ਬੰਸਰੀ ਦੀ ਧੁਨ ਛੇੜ ਕੇ ਤਾੜੀ ਵਜਾਈ ਤਾਂ ਉਹਨੇ ਕਹਿ ਲਈ ਵੀ ਝੱਟ ਦਰਵਾਜ਼ਾ ਖੋਲ੍ਹਤਾ ਕੁੜੀ ਨੇ। ਤਾਂ ਰਾਜਕੁਮਾਰ ਇਹ ਸਾਰਾ ਦ੍ਰਿਸ਼ ਬਿਲਕੁਲ ਨੇੜੇ ਤੋਂ ਇੱਕ ਦਰਖਤ ਉੱਪਰ ਬੈਠਾ ਦੇਖ ਰਿਹਾ ਸੀ। ਅਗਲੇ ਦਿਨ ਜਦੋਂ ਜੋਗੀ ਭਿੱਖਿਆ ਮੰਗਣ ਆਇਆ ਤਾਂ ਰਾਜਕੁਮਾਰ ਨੇ ਉਹੀ ਧੁਨ ਰਾਗਣੀ ਦੀ ਵਜਾ ਕੇ ਤਾੜੀ ਦੇ ਕੇ ਉਸ ਜਨਾਨੀ ਤੋਂ ਦਰਵਾਜ਼ਾ ਖੁਲਵਾ ਲਿਆ। ਜਦੋਂ ਦੋਹਾਂ ਨੇ ਇੱਕ ਦੂਜੇ ਨੂੰ ਤੱਕਿਆ ਤਾਂ ਨੈਣਾਂ ਦੇ ਤੀਰ ਚੱਲੇ, ਦੋਹਾਂ ਦੇ ਹਿਰਦੇ ਬੰਨੇ ਗਏ, ਦੂਰੀਆਂ ਦੂਰ ਹੋਈਆਂ ਗਲਵੱਕੜੀਆਂ ਪਈਆਂ ਤੇ ਕਾਮਦੇਵ ਹੋਰੀਂ ਆਪਣਾ ਕੰਮ ਕਰ ਗਏ, ਮਤਲਬ ਕਿ ਸੰਸਾਰੀ ਲੀਲਾ ਸ਼ੁਰੂ ਹੋ ਗਈ। ਉਪਰੰਤ ਦੋਹਾਂ ਨੇ ਜੋਗੀ ਦਾ ਖਾਣ ਪੀਣ ਦਾ ਮਾਲ ਖੂਬ ਛਕਿਆ। ਨੌਜਵਾਨ ਬਲਵਾਨ ਤੇ ਸੁੰਦਰ ਰਾਜਕੁਮਾਰ ਦਾ ਸਾਥ ਪਾ ਕੇ ਉਹ ਜਿਹੜੀ ਰਾਜਕੁੜੀ ਸੀਗੀ ਉਹ ਲੁੱਟੀ ਪੁੱਟੀ ਗਈ ਤੇ ਆਖਣ ਲੱਗੀ ਕਿ ਜਿੰਨੀ ਜਲਦੀ ਹੋ ਸਕੇ ਮੈਨੂੰ ਇੱਥੋਂ ਕੱਢ ਕੇ ਲੈ ਚੱਲ, ਮੈਂ ਤੁਹਾਡੀ ਚਰਨਦਾਸੀ ਬਣ ਕੇ ਰਹੂੰਗੀ। ਰਾਜਕੁਮਾਰ ਨੂੰ ਵੀ ਸਹਿਜ ਕਲਾ ਕਹਿ ਲਈਏ ਵੀ ਮਤਲਬ ਕਿ ਭਾ ਗਈ ਹਿਰਦੇ ਤੋਂ, ਤੇ ਉਹ ਉਹਨੂੰ ਲੈ ਕੇ ਸਾਲਪੁਰ ਨਾਮਕ ਸ਼ਹਿਰ ਚਲੇ ਗਿਆ। ਚਰਿੱਤਰ ਦੇ ਅਖੀਰ ਵਿੱਚ ਮਹਾਰਾਜ ਲਿਖਦੇ ਨੇ ਕਿ ਉੱਤਮ ਵਸਤੂ ਨੂੰ ਪ੍ਰਾਪਤ ਕਰਕੇ ਘਟੀਆ ਚੀਜ਼ ਨੂੰ ਕੌਣ ਪਸੰਦ ਕਰਦਾ? ਸਿਆਣੇ ਦੀ ਸੰਗਤ ਮਿਲਣ ਤੇ ਮੂਰਖ ਨੂੰ ਤਿਆਗਣਾ ਹੀ ਯੋਗ ਹੈ। ਧਨਵਾਨ ਚਤੁਰ ਨੌਜਵਾਨ ਮਨੁੱਖ ਨੂੰ ਪ੍ਰਾਪਤ ਕਰਕੇ ਕੋਈ ਵੀ ਇਸਤਰੀ ਬਿਰਧ, ਕਰੂਪ, ਨਿਰਧਨ ਅਤੇ ਮੂਰਖ ਜੋਗੀ ਕੋਲ ਕਿਉਂ ਜਾਊਗੀ? ਹਾਂਜੀ, ਤਾਂ ਇਹਦਾ ਹੁਣ ਮਤਲਬ ਕੀ ਹੈ? ਸੋ ਇਸ ਕਥਾਨਕ ਨੂੰ ਵਿਚਾਰਦਿਆਂ ਸਾਰ ਤੱਤ ਇਹ ਲੱਭਦਾ ਕਿ ਠੱਗੀ ਆਖਰ ਠੱਗੀ ਹੁੰਦੀ ਹੈ। ਜੋਗੀ ਕੋਲ ਹੁਸਨ, ਜਵਾਨੀ, ਪੈਸਾ, ਪਦਵੀ, ਘਰ, ਜਾਇਦਾਦ, ਰੰਗ, ਰੂਪ, ਮਾਣ ਸਨਮਾਨ ਕੁਝ ਵੀ ਨਹੀਂ ਸੀ।
ਉਹ ਕੇਵਲ ਹਿਪਨੋਟਿਜ਼ਮ ਜਾਣਦਾ ਸੀ, ਜਿਹਨੂੰ ਅਸੀਂ ਸੰਮੋਹਨ ਕਹਿੰਦੇ ਹਾਂ। ਤੇ ਜਦੋਂ ਰਾਜਕੁਮਾਰ ਨੂੰ ਮਿਲ ਕੇ ਉਹ ਜਿਹੜੀ ਕੁੜੀ ਸੀ, ਉਹ ਕਹਿ ਲਈਏ ਵੀ ਸੰਮੋਹਨ ਤੋਂ ਮੁਕਤ ਹੋਈ, ਤਾਂ ਉਹਨੇ ਤੁਰੰਤ ਉਸ ਮੂਰਖ ਜੋਗੀ ਨੂੰ ਤਿਆਗਤਾ। ਭਾਵ ਦੁਨੀਆ 'ਚ ਹਰ ਪ੍ਰਾਣੀ ਕਿਸੇ ਨਾ ਕਿਸੇ ਮੋਹ ਮਾਇਆ ਦੇ ਜਾਲ 'ਚ ਫਸਿਆ ਹੋਇਆ ਹੀ ਘੁੰਮ ਰਿਹਾ। ਜਦੋਂ ਇਹਨੂੰ ਜਿੱਥੇ ਪੂਰਨ ਸਤਿਗੁਰੂ ਦੀ ਕਿਰਪਾ ਪ੍ਰਾਪਤ ਹੋ ਗਈ, ਗੁਰਬਾਣੀ ਦੀ ਪਵਿੱਤਰ ਧੁਨ ਕੰਨਾਂ 'ਚ ਗੂੰਜੀ, ਤਾਂ ਉਹਨੇ ਤੁਰੰਤ ਇਸ ਸੰਸਾਰ ਦੇ ਛਲ ਕਪਟ ਤੇ ਠਗੋਰੀ ਨੂੰ ਭੁੱਲ ਕੇ ਪਰਮ ਪੁਰਖ ਪਰਮਾਤਮ ਦੇਵ ਦੀ ਅਖੰਡ ਸੁਖਦਾਤਾ ਗੋਦ ਵਿੱਚ ਜਾ ਕੇ ਬਿਰਾਜਣਾ। ਜਦੋਂ ਉਹਨੂੰ ਇਹ ਪਤਾ ਲੱਗ ਗਿਆ ਕਿ ਇਹ ਠੱਗੀ ਹੈ, ਗੰਧਰਵ ਨਗਰ ਹੈ, ਮਾਰਵਾੜ ਰਾਜਸਥਾਨ ਦੇ ਬਿਰਾਨ ਰੇਤ ਦੇ ਟਿੱਬਿਆਂ ਉੱਪਰ ਪੈ ਰਹੀਆਂ ਸੂਰਜ ਦੀਆਂ ਕਿਰਨਾਂ ਵੱਡੇ ਵੱਡੇ ਦਰਿਆ ਵਗਣ ਦਾ ਭਰਮ ਪੈਦਾ ਕਰਦੀਆਂ, ਤਾਂ ਉਦੋਂ ਉਹਨੂੰ ਇਹ ਪਤਾ ਚੱਲ ਜਾਂਦਾ ਕਿ ਇਹਨਾਂ ਲੁਭਾਵਣੀਆਂ ਸੰਸਾਰੀ ਸੁੱਖ ਲਹਿਰੀਆਂ ਦੀ ਕੋਈ ਸੱਚਾਈ ਨਹੀਂ ਹੈ, ਇਹ ਉਸੇ ਤਰ੍ਹਾਂ ਹੀ ਝੂਠੀਆਂ ਮਿੱਥਿਆ ਤੇ ਮਨ ਭਰਮਾਊ ਤਰੰਗਾਂ ਹੀ ਨੇ, ਜਿਵੇਂ ਮਾਰੂਥਲ ਦੀਆਂ ਲਹਿਰਾਂ ਦੇ ਭਰਮ ਦਾ ਜ਼ਿਕਰ ਆਪਾਂ ਨੇ ਕਰਕੇ ਹਟੇ। ਤਾਂ ਉਹਦਾ ਮਿਰਗਾਂ ਵਾਂਗ ਜਲ ਭਾਲਣ ਦਾ ਭਰਮ ਨਸ਼ਟ ਹੋ ਜਾਂਦਾ। ਤੇ ਇਸ ਪ੍ਰਥਾਏ ਸਤਿਗੁਰ ਪੰਜਮ ਪਾਤਸ਼ਾਹ ਜੀ ਦੇ ਦੋ ਸ਼ਬਦ ਆਉਂਦੇ ਆ ਕਿ ਮਿਰਗ ਤ੍ਰਿਸ਼ਨਾ ਗੰਧਰਵ ਨਗਰਮ ਦਰਮ ਛਾਇਆ ਰਾਜ ਦੁਰਮਤ ਹੈ, ਤਤਹਿ ਕੁਟੰਬ ਮੋਹ ਮਿਰਥਾ ਸਿਮਰੰਤ ਨਾਨਕ ਰਾਮ ਰਾਮ ਨਾਮ ਹੈ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ ਤਜ ਗੋਪਾਲ ਆਨ ਰੰਗ ਰਾਜਤ ਮਿਥਿਆ ਪਹਿਰਤ ਖਾਤ ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ ਸੰਗ ਨਾ ਨਿਵਹਤ ਮਾਤ। ਮਿਰਗ ਤ੍ਰਿਸ਼ਨਾ ਦੇਖ ਰਚਿਓ ਬਾਬਰ ਦਰਮ ਛਾਇਆ ਰੰਗ ਰਾਤ। ਮਾਨ ਮੋਹ ਮਹਾਮਦ ਮੋਹਤ ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਹੋ ਦਾਸ ਨਾਨਕ ਕੋ ਪ੍ਰਭ ਜੀਉ ਹੋਏ ਸਹਾਤ। ਸੋ ਇਸ ਗੱਲ ਨੂੰ ਭਗਤ ਸ਼੍ਰੋਮਣੀ ਕਬੀਰ ਜੀ ਫਰਮਾਉਂਦੇ ਕਿ ਕਿਹਦਾ ਪੁੱਤਰ ਕਿਹਦਾ ਪਿਤਾ, ਕੌਣ ਮਰਿਆ ਕਿਸ ਨੂੰ ਰੋਇਆ, ਕੌਣ ਰੋਇਆ ਸਭ ਮਾਇਆ ਏ। ਠੱਗ ਬੂਟੀ ਦਾ ਭਰਮ ਪੂਰਨ ਭਰਮਾਓ ਹੈ। ਪਰਮਾਤਮਾ ਦੇ ਵਿਯੋਗ ਕਰਕੇ ਉਸ ਮਾਇਆ ਰੂਪੀ ਜਾਦੂਗਰਨੀ ਦਾ ਅਸਰ ਪੈ ਗਿਆ। ਜੇ ਗੌਰ ਕਰਕੇ ਦੇਖਿਆ ਜਾਵੇ ਤਾਂ ਕਿਹੜਾ ਪਤੀ ਕੌਣ ਪਤੀ, ਕੁਝ ਵੀ ਸੱਚ ਨਹੀਂ ਹੈ, ਸਭ ਸੰਜੋਗ ਦੀਆਂ ਗੱਲਾਂ ਨੇ। ਚਾਰ ਦਿਨਾਂ ਦਾ ਮੇਲਾ ਏ, ਪਰ ਮੈਂ ਇਸ ਠੱਗ ਬੂਟੀ ਦੀ ਅਸਲੀਅਤ ਨੂੰ ਜਾਣ ਗਿਆ, ਇਸ ਲਈ ਇਸ ਮੋਹ ਦੇ ਡਰਾਮੇ ਦਾ ਮੇਰੇ ਅੱਗੋਂ ਹੁਣ ਪਰਦਾ ਉੱਠ ਗਿਆ ਏ ਤੇ ਠੱਗ ਬੂਟੀ ਦੀ ਠੱਗੀ ਖਤਮ ਹੋ ਗਈ ਹੈ। ਕਬੀਰ ਜੀ ਫਰਮਾਉਂਦੇ, ਕੌਣ ਕੋ ਪੁੱਤ ਪਿਤਾ ਕੋ ਕਾਕੋ, ਕੌਣ ਮਰੈ ਕੋ ਦੇ ਸੰਤਾਪੋ। ਹਰ ਠੱਗ ਜਗ ਕੋ ਠਗੌਰੀ ਲਾਈ, ਹਰ ਕੇ ਬਿਯੋਗ ਕੈਸੇ ਜੀਓ ਮੇਰੀ ਮਾਈ। ਸੋ ਐਵੇਂ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਜਗ੍ਹਾ ਸਮਝਾਇਆ ਹੋਇਆ। ਸੋ ਇਹੀ ਗੱਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਅਰਜਨ ਨੂੰ ਗੀਤਾ 'ਚ ਕਹਿੰਦੇ ਕਿ ਇਸ ਤਿੰਨ ਗੁਣਾਂ ਵਾਲੀ ਮਾਇਆ ਨੂੰ ਤਰਨਾ ਬਹੁਤ ਮੁਸ਼ਕਲ ਹੈ, ਪਰ ਜੋ ਪ੍ਰਾਣੀ ਇਸ ਮਾਇਆ ਪਤੀ ਦੀ ਸ਼ਰਨ 'ਚ ਚਲੇ ਜਾਂਦੇ ਆ, ਉਹ ਇਸ ਮਾਇਆ ਨੂੰ ਤਰ ਜਾਂਦੇ ਆ। ਜਿਵੇਂ ਕਿ ਦੈਵੀ ਹੇਸ਼ਾ ਗੁਣਮਈ ਮਮ ਮਾਇਆ ਤੁਰਤਇਆ ਮਾਮੇਵ ਪ੍ਰਪਦਯੰਤੇ ਮਾਇਆ ਮੇਤਾ ਤਰੰਤੀ ਤੇ, ਸ਼੍ਰੀਮਦ ਭਗਵਤ ਗੀਤਾ। ਹਾਂਜੀ, ਤਾਂ ਭਗਤ ਰਵਿਦਾਸ ਜੀ ਕਿਵੇਂ ਬੇਨਤੀ ਕਰ ਰਹੇ ਨੇ ਕਿ ਹੇ ਪ੍ਰਭੂ, ਮੈਂ ਆਪਣਾ ਮਨ ਮਾਇਆ ਦੇ ਹੱਥ 'ਚ ਵੇਚ ਬੈਠਾ, ਮੇਰਾ ਇਹਦੇ ਸਾਹਮਣੇ ਹੁਣ ਕੋਈ ਜ਼ੋਰ ਨਹੀਂ ਚੱਲਦਾ। ਹੇ ਸੁਆਮੀ, ਤੁਸੀਂ ਜਗਤ ਦੇ ਪਤੀ ਕਹਾਉਂਦੇ ਹੋ ਤੇ ਅਸੀਂ ਕਲਯੁਗੀ ਵਿਸ਼ਈ ਜੀਵ ਹਾਂ। ਇਹਨਾਂ ਪੰਜ ਦੁਸ਼ਟਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ ਮੇਰਾ ਮਨ ਇੰਨਾ ਵਿਗਾੜ ਦਿੱਤਾ ਕਿ ਹੁਣ ਇਹ ਕਿਸੇ ਪਲ ਤੁਹਾਡੀ ਯਾਦ ਹੀ ਨਹੀਂ ਆਉਣ ਦਿੰਦੇ। ਜਿੱਧਰ ਹੀ ਵੇਖਦੇ ਹਾਂ ਦੁੱਖਾਂ ਦੇ ਪਹਾੜ ਹੀ ਨਜ਼ਰੀ ਪੈਂਦੇ ਹਾਂ, ਪਰ ਮਨ ਅਜਿਹਾ ਵਿਗੜਿਆ ਹੋਇਆ ਬੇਈਮਾਨ ਹੈ ਕਿ ਅਜੇ ਵੀ ਸਮਝਦਾ ਨਹੀਂ। ਵੇਦ, ਪੁਰਾਣ, ਗੀਤਾ, ਧਾਰਮਿਕ ਗ੍ਰੰਥ ਵੀ ਪੁਕਾਰ ਪੁਕਾਰ ਕੇ ਕਹਿ ਰਹੇ ਨੇ, ਗਵਾਹੀਆਂ ਦੇ ਰਹੇ ਨੇ ਕਿ ਸਾਰਾ ਕੁਝ ਝੂਠ ਹੈ, ਬਿਨਸਨਹਾਰ ਹੈ, ਮਿੱਥਿਆ ਏ। ਗੌਤਮ ਪਤਨੀ ਅਹੱਲਿਆ ਦੇ ਰੂਪ ਜਾਲ 'ਚ ਫਸਿਆ ਹਜ਼ਾਰਾਂ ਯੋਨੀਆਂ, ਮਤਲਬ ਕਿ ਭਗਤ ਚਿੰਨ੍ਹਾਂ ਵਾਲਾ ਇੰਦਰ ਤੇ ਹੋਰ ਵੀ ਰਿਸ਼ੀ ਮੁਨੀ, ਇਹ ਸਾਰੇ ਕਾਮ ਨੂੰ ਹਾਰੇ ਹੋਏ ਆ। ਇਸ ਦੁਸ਼ਟ ਕਾਮਦੇਵ ਦੇ ਭਿਅੰਕਰ ਵਾਰਾਂ ਨੇ ਮੈਨੂੰ ਬਹੁਤ ਦੁੱਖ ਦਿੱਤਾ, ਪਰ ਇਸ ਅਤਿਅੰਤ ਨਿਰਲੱਜ ਮਨ ਦਾ ਕੀ ਇਲਾਜ ਕਰੀਏ ਜਿਹੜਾ ਅਜੇ ਵੀ ਇਹਨਾਂ ਵਿਕਾਰਾਂ ਨੂੰ ਤਿਆਗਣਾ ਨਹੀਂ ਚਾਹੁੰਦਾ। ਮੈਂ ਤਾਂ ਇੱਕੋ ਇੱਕ ਰਸਤਾ ਤੇਰੀ ਸ਼ਰਨ ਦਾ ਲੱਭਿਆ ਕਿ ਤੂੰ ਉਮਾਪਤ ਸੁਆਮੀ ਮਹਾਦੇਵ ਸ਼ਿਵਜੀ ਵਾਂਗੂ ਮੇਰੀ ਸਹਾਇਤਾ ਕਰਕੇ ਇਸ ਮਹਾਦੈਂਤ ਕਾਮ ਨੂੰ ਮੇਰੇ ਅੰਦਰੋਂ ਭਸਮੇ ਕਰ ਦੇ। ਸੋ ਇੱਦਾਂ ਫਰਮਾਉਂਦੇ ਆ ਮਹਾਰਾਜ। ਤਾਂ ਇੱਦਾਂ ਰੋਜ਼ ਦੀ ਕਾਰਵਾਈ ਹੁੰਦੀ ਹੈ ਦਰਬਾਰ ਦੇ ਵਿੱਚ, ਤੇ ਰੋਜ਼ ਵਜ਼ੀਰ ਰਾਜੇ ਨੂੰ ਇੱਕ ਚਰਿੱਤਰ ਸੁਣਾਉਂਦਾ ਹੈ। ਚਰਿੱਤਰ ਸੁਣਾਉਣ ਦਾ ਕਾਰਨ ਇਹੋ ਹੀ ਹੈ ਕਿ ਰਾਜਾ ਹੈ ਜਿਹੜਾ ਇਹ ਸਹੀ ਫੈਸਲਾ ਕਰ ਸਕੇ ਆਪਣੇ ਪੁੱਤਰ ਦੇ ਨਾਲ। ਹਾਂਜੀ, ਸੋ ਤਾਂ ਕਰਕੇ ਇਹ ਚਰਿੱਤਰਾਂ ਦੇ ਰੂਪ ਦੇ ਵਿੱਚ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਭਾਈ ਦੁਨੀਆ ਦੇ ਵਿੱਚ ਇੱਦਾਂ ਛਲ ਕਪਟ ਹੋ ਰਿਹਾ ਏ। ਸੋ ਇਹ ਵਰਤਾਰੇ ਹੁਣ ਤੁਹਾਡੇ ਲਾਗ ਪਾਸ ਵੀ ਘਟਦੇ ਹੈ। ਚਰਿੱਤਰ ਤੁਸੀਂ ਅਖਬਾਰ ਪੜ੍ਹ ਲਓ, ਟੀ ਵੀ ਦੇਖ ਲਓ, ਖਬਰਾਂ ਦੇਖ ਲਓ, ਰੋਜ਼ ਕੋਈ ਨਾ ਕੋਈ ਚਰਿੱਤਰ ਇੱਦਾਂ ਦਾ ਆਇਆ ਬਾਈ ਹੈ। ਤੁਸੀਂ ਹੋਰ ਤਾਂ ਛੱਡੋ, ਰੀਲਾਂ ਹੀ ਦੇਖ ਲਓ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ, ਉਹਨਾਂ 'ਚ ਚਰਿੱਤਰ ਅੰਤਾਂ ਦੇ ਖੇਡ ਹੋ ਰਹੇ ਹੈ। ਹਾਂਜੀ, ਤੁਸੀਂ ਹਿਸਾਬ ਲਾ ਲਓ। ਹੁਣ ਹੋਰ ਦੱਸੋ ਤੁਹਾਨੂੰ ਮਹਾਰਾਜ ਕੀ ਸਮਝਾਉਣ, ਇਹ ਕਿੰਨਾ ਚਿਰ ਪਹਿਲਾਂ ਹੀ ਲਿਖ ਗਏ ਜੋ ਸਾਰਾ ਕੁਝ ਹੋ ਰਿਹਾ। ਸੋ ਅੱਜ ਪੂਰਾ ਜ਼ੋਰ ਚੱਲਿਆ ਹੋਇਆ ਕਲਯੁੱਗ ਦਾ, ਤੇ ਉਹ ਤੋਂ ਬਚਣ ਲਈ ਚਰਿੱਤਰ ਮਹਾਰਾਜ ਨੇ ਲਿਖੇ ਹੈ। ਸੋ ਇਹਨਾਂ ਤੋਂ ਬਚਣਾ ਕਿਵੇਂ ਹੈ, ਛਲ ਕਪਟ ਤੋਂ ਦੁਨੀਆ 'ਚ ਕਿਵੇਂ ਬਚ ਕੇ ਬੰਦਾ ਰਹਿ ਸਕਦਾ। ਹਾਂਜੀ, ਸੋ ਇਹ ਮਸਲਾ ਸਾਰਾ ਚਰਿੱਤਰ ਲਿਖਣ ਦਾ, ਹੋਰ ਐਡਾ ਕੋਈ ਰੌਲਾ ਥੋੜ੍ਹੀ ਹੈ। ਸੋ ਜਿਹੜੇ ਮੂਰਖ ਹੈ ਉਹ ਇਹਨਾਂ ਨੂੰ ਅਸ਼ਲੀਲ ਦੱਸੀ ਜਾਂਦੇ ਹੈ, ਸੋ ਜਿਹੜੇ ਗੂੜ੍ਹ ਗਿਆਨੀ ਲੋਕ ਹੈ ਉਹ ਇਹਨਾਂ ਵਿੱਚੋਂ ਸਿੱਖਿਆ ਲੈ ਲੈਂਦੇ ਹੈ, ਗੱਲ ਇੰਨੀ ਨਹੀਂ ਹੈ। ਹੁਣ ਜਿਹੜੇ ਕਈ ਇਹੋ ਜਿਹੇ ਵੀ ਕਹਿ ਲਈਏ, ਮੈਂ ਕਹੂੰਗਾ ਟੂਟਲ ਕਿਸਮ ਦੇ ਬੰਦੇ ਹੈ, ਉਹ ਕਹਿੰਦੇ ਕਿ ਚਰਿੱਤਰਾਂ ਨੂੰ ਤੁਸੀਂ ਆਪਣੇ ਘਰ 'ਚ ਬਹਿ ਕੇ ਪੜ੍ਹੋ ਜੀ, ਆਪਣੇ ਮਾਂ ਭੈਣ ਸਾਹਮਣੇ ਪੜ੍ਹੋ ਜੀ। ਸੋ ਇਹ ਮੂਰਖਾਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਕੀ ਗੱਲ ਸੈਕਸ ਆਪਣੀ ਘਰਵਾਲੀ ਨਾਲ ਸਾਰਿਆਂ ਦੇ ਘਰ ਦੇ ਸਾਹਮਣੇ ਕਰਦੇ ਹੁੰਦੇ ਆ? ਇਹ ਜਵਾਬ ਦੇਣ ਟੂਟਲ ਜਿਹੜੇ ਇੱਦਾਂ ਦਾ ਬੇ ਮਤਲਬ ਕਿ ਬੇਤੁਕਾ ਪ੍ਰਸ਼ਨ ਪੁੱਛਦੇ ਆ। ਸੋ ਦੇਖੋ ਇਹ ਚਰਿੱਤਰ ਲਿਖੇ ਮਹਾਰਾਜ ਨੇ, ਇਹ ਤਾਂ ਤੁਸੀਂ ਦੇਖਣਾ। ਹੁਣ ਤੁਸੀਂ ਆਪਸ ਵਿੱਚ ਜੋ ਪਤੀ ਪਤਨੀ ਹੈ ਇਹ ਪੜ੍ਹ ਕੇ ਚਰਚਾ ਕਰ ਸਕਦੇ ਆ, ਬੀਬੀਆਂ ਪੜ੍ਹ ਕੇ ਬੀਬੀਆਂ ਨੂੰ ਸੁਣਾ ਸਕਦੀਆਂ, ਬੰਦੇ ਪੜ੍ਹ ਕੇ ਬੰਦਿਆਂ ਨੂੰ ਸੁਣਾ ਸਕਦੇ ਆ, ਇਹਦੇ ਵਿੱਚ ਕਿਆ ਰੌਲਾ ਹੈ ਦੱਸੋ ਮੈਨੂੰ। ਸੋ ਗੱਲ ਸਾਰੀ ਸਮਝਣ ਦੀ ਹੈ, ਪਰ ਇਹਨਾਂ ਨੇ ਟੂਟਲਾਂ ਨੇ ਰੋਲ ਝੋਲਾ ਪਾਉਣਾ, ਹੋਰ ਗੱਲ ਕੁਛ ਨਹੀਂ ਹੈ। ਹਾਂਜੀ, ਸੋ ਇੰਨਾ ਕੁ ਸਮਝਣਾ ਹੈ, ਹੋਰ ਕੁਛ ਨਹੀਂ ਹੈਗਾ। ਸੋ ਮਿਲਦੇ ਹਾਂ ਦੋਸਤੋ ਅਗਲੀ ਕੋਈ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।